ਨੋਟੀਫਿਕੇਸ਼ਨ ਹੈ। ਆਹ ਵੇਖੋ ਤੁਸੀਂ, ਇਹ ਸਿੱਧਾ ਆਉਂਦਾ ਹੈ ਜੀ, ਮਸਤੀਲ ਨੰਬਰ 62 ਤੋਂ ਮਸਤੀਲ ਨੰਬਰ 71 ਆ ਜਾਂਦਾ ਹੈ। ਤੇ ਕਾਲੋਨੀ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਤੀ। ਮੈਂ 17 ਤੋਂ ਲੈ ਕੇ ਅੱਜ ਤੱਕ ਦੇ ਉਹ ਗੂਗਲ ਮੈਪ ਤੁਹਾਨੂੰ ਦਿਖਾਉਣਾ ਹੈ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਾਲੋਨੀ ਹੋਵੇ। ਆਹ ਗੂਗਲ ਮੈਪ ਹੈ ਜੀ, ਦਸੰਬਰ 25, 2017। ਆਹ ਹਰਾ ਏਰੀਆ ਜਿਹੜਾ ਹੈ, ਇਹ ਇਸ ਜਗ੍ਹਾ ਤੇ ਕਾਲੋਨੀ ਹੈ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉੱਥੇ। ਅੱਗੇ ਆ ਜਾਓ। ਅਕਤੂਬਰ 2018, ਉਹੀ ਖੇਤ ਜਿੱਥੇ ਇਹ ਕਹਿੰਦੇ ਕਾਲੋਨੀ ਬਣੀ ਹੈ, ਇਹ ਗੂਗਲ ਦਾ ਮੈਪ ਹੈ। 2019, 30/10/2019, ਇਹਦੇ 'ਚ ਥੋੜਾ ਕਲੀਅਰ ਮੈਪ ਆਇਆ। ਆਹ ਦੇਖ ਲਓ, ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ, ਆਹ ਏਰੀਆ ਅਵੰਤਾ ਐਨਕਲੇਵ ਹੈ, ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਹੈ। 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ। ਆ ਹੁਣ 13 ਫਰਵਰੀ 2020, ਆ ਤੁਸੀਂ ਵੇਖੋ, ਜਿੱਥੇ 19 ਚ ਖੇਤ ਸੀ, ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗ ਗਈਆਂ ਉੱਥੇ। 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਿਵੈਲਪਮੈਂਟ ਸ਼ੁਰੂ ਕੀਤੀ, ਆ ਏਰੀਆ ਬਣ ਗਿਆ। ਆ 19 ਦਾ, ਆ 20 ਦਾ। ਅੱਜ ਹੁਣ ਤੁਸੀਂ ਲਾ ਲਓ, ਮੈਂ 24 ਦਾ ਵੀ ਲੈ ਕੇ ਆਇਆ। ਡਿਵੈਲਪ ਤਾਂ ਹਜੇ ਤੱਕ ਪੂਰੀ ਹੁਣ ਨਹੀਂ ਹੋਈ ਅਜੇ ਉਹ ਕਾਲੋਨੀ। ਆ ਕਾਲੋਨੀ ਆ ਉਹ ਸਾਰੀ, ਜਿਹਦੇ 'ਚ ਇਆਲੀ ਸਾਹਿਬ ਨੇ ਆਪਦਾ ਘਰ ਵੀ ਪਾਇਆ। 2024 ਅਕਤੂਬਰ 3 ਦਾ ਇਹ ਨਕਸ਼ਾ ਹੈ, ਗੂਗਲ ਮੈਪ ਹੈ। 17, 18, 19, 20, 21 ਤਾਈਂ ਇੱਕ ਵੀ ਕੰਸਟਰਕਸ਼ਨ ਨਹੀਂ ਉੱਥੇ। ਤੇ ਇਹਨਾਂ ਨੇ ਸ਼ੋਅ ਕੀਤਾ, ਕਿਵੇਂ ਕੀਤਾ? ਜ਼ਮੀਨਾਂ ਇਹਨਾਂ ਦੀਆਂ ਸੀਗੀਆਂ, ਇਹਨਾਂ ਨੇ ਪੁਰਾਣੀ ਡੇਟ 'ਚ ਸਟਾਂਪ ਪ੍ਰੋਕਿਉਰ ਕੀਤੇ, ਸਟਾਂਪ ਪੇਪਰ ਪ੍ਰੋਕਿਉਰ ਕੀਤੇ ਬੈਕ ਡੇਟਸ 'ਚ, ਲੋਕਾਂ ਦੇ ਨਾਲ ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕੀਤੇ ਬੈਕ ਡੇਟ 'ਚ। 20 ਦੇ ਵਿੱਚ ਸਟਾਂਪ ਪੇਪਰ ਲੈਂਦੇ ਆ, ਬੈਕ ਡੇਟ 'ਚ ਲੈਂਦੇ ਆ 15-16 ਦੀ ਤਰੀਕ 'ਚ, ਉਹਦੇ 'ਚ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਤੇ ਇਹ ਕੇਸ ਆਪਦਾ ਲਾ ਦਿੰਦੇ ਕਿ ਸਾਡੀ ਤਾਂ ਕਾਲੋਨੀ 2020, ਉਹ 15 ਦੀ ਬਣੀ ਵੀ ਹੈ। ਪਰ ਚੋਰ ਆਪਦੀਆਂ ਪੈੜਾਂ ਛੱਡ ਦਿੰਦਾ ਹੈ। ਅੱਜ ਕੱਲ ਟੈਕਨੋਲੋਜੀ ਦਾ ਜ਼ਮਾਨਾ, ਗੂਗਲ ਦੇ ਮੈਪ ਇਆਲੀ ਸਾਹਿਬ ਕਿੱਥੋਂ ਬਦਲੋਗੇ ਤੁਸੀਂ, ਜਿਹੜੇ ਦਿਖਾ ਰਹੇ ਆ ਕਿ 20 ਤੱਕ ਤਾਂ ਉੱਥੇ ਡਿਵੈਲਪਮੈਂਟ ਹੀ ਕੋਈ ਹੈ ਨਹੀਂ ਸੀ। ਉਹਨਾਂ ਬੰਦਿਆਂ ਤੋਂ ਵਿਜੀਲੈਂਸ ਨੇ ਸਟੇਟਮੈਂਟਾਂ ਲਈਆਂ ਤੇ ਸਾਰੇ ਭੁਗਤੇ ਕਿ ਸਾਡੇ ਬਈ ਕੋਈ ਇਹ 15-15 ਦੇ ਨਹੀਂ, ਇਹ ਤਾਂ ਸਾਡੇ ਨਾਲ ਤਾਂ ਸਟਾਂਪ ਪੇਪਰ ਲਿਆ ਕੇ ਸਾਡੇ ਤੋਂ ਦਸਤਖਤ ਕਰਾ ਕੇ ਲਗਾਏ ਆ। ਉਹ ਸਾਰਾ ਚਿੱਠਾ ਜਿਹੜਾ ਹੈ, ਉਹ ਵਿਜੀਲੈਂਸ ਕੋਲੇ ਪਿਆ। ਲਓ, ਮੈਂ ਇਆਲੀ ਨੂੰ ਚੈਲੰਜ ਕਰਦਾ ਇੱਕ ਗੱਲ ਤੇ।
2018 ਦੀ ਪਾਲਿਸੀ ਹੈ। 2018 ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਦਿਖਾ ਦੇ ਮੈਨੂੰ ਅਵੰਤਾ ਐਨਕਲੇਵ ਦੀ, ਸਿੰਗਲ ਰਜਿਸਟਰੀ। ਤੁਸੀਂ ਸਾਰੇ ਇੱਥੇ ਬੈਠੇ ਹੋ, ਘਰ ਲੈਂਦੇ ਆ ਜਾਂ ਕੋਈ ਪਲਾਟ ਲੈਂਦੇ ਆ, ਰਜਿਸਟਰੀ ਕਰਾਉਂਦੇ ਆ ਕਿ ਨਹੀਂ ਕਰਾਉਂਦੇ? ਰਜਿਸਟਰੀ ਤਾਂ ਕਰਾਉਂਦੇ ਆ ਨਾ ਆਪਦੀ ਜਗ੍ਹਾ ਦੀ। ਜੇ ਕਿਸੇ ਨੇ 2015 ਚ ਤੁਹਾਡੇ ਤੋਂ ਕਾਲੋਨੀ ਚ ਘਰ ਪਾਏ ਆ ਜਾਂ ਪਲਾਟ ਲਿੱਤੇ ਆ, ਕੋਈ ਰਜਿਸਟਰੀ ਤਾਂ ਕਰਾਈ ਹੋਊਗੀ। ਇੱਕ ਸਿੰਗਲ ਰਜਿਸਟਰੀ, 93 ਪਲਾਟ ਹੈ ਉਸ ਕਾਲੋਨੀ 'ਚ, ਇੱਕ ਸਿੰਗਲ ਰਜਿਸਟਰੀ ਮੈਨੂੰ ਇਆਲੀ ਦਿਖਾ ਦੇ 2018 ਤੋਂ ਪਹਿਲਾਂ ਦੀ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਾਲੋਨੀ 15 ਦੀ ਬਣੀ ਸੀ? ਸਰਕਾਰ ਨੂੰ ਚੂਨਾ ਵੀ ਲਾਇਆ, ਕਿਉਂਕਿ 3 ਕਰੋੜ ਰੁਪਏ ਦੇ ਵਿੱਚ ਰੈਗੂਲਰਾਈਜ਼ ਕਰਾ ਲਈ। ਕਿੱਥੇ 50 ਲੱਖ ਰੁਪਈਆ ਕਿੱਲਾ ਦੇਣਾ ਪੈਣਾ ਸੀ, 15 ਕਰੋੜ ਬਣਦਾ ਸੀ। ਕਿੱਥੇ 55% ਹੀ ਬਿਲਟ ਅਪ ਏਰੀਆ ਕਰ ਸਕਦੇ ਸੀ, ਤੁਸੀਂ 70% ਪਾਸ ਕਰਾ ਲਿਆ। 15% ਏਰੀਆ ਜਿਹੜਾ ਸੈਂਕੜੇ ਕਰੋੜਾਂ ਦਾ ਬਣਦਾ ਹੈ, ਉਹ ਵੀ ਤੁਸੀਂ ਸਰਕਾਰ ਨਾਲ ਠੱਗੀ ਮਾਰ ਲਈ ਤੇ ਕਹਿੰਦੇ ਹੋ ਅਸੀਂ ਬੜੇ ਦੁੱਧ ਧੋਤੇ ਆ। ਆਹ ਸਾਰੇ ਜਿਹੜੇ ਪੇਪਰ ਹੈ, ਇਹ ਸਾਰੇ ਪੇਪਰ ਵਿਜੀਲੈਂਸ ਕੋਲੇ ਹੈ ਤੇ ਇਹੀ ਪੇਪਰਾਂ ਤੋਂ ਡਰਾ ਕੇ ਅੱਜ ਉੱਥੇ ਲੁਧਿਆਣੇ 'ਚ ਲੈਂਡ ਪੂਲਿੰਗ ਦੀ ਸਕੀਮ ਦੇ ਪੰਜਾਬ ਭਰ 'ਚ ਵਿਰੋਧ ਚੱਲ ਰਿਹਾ ਹੈ। ਲੈਂਡ ਲੂਟਿੰਗ ਸਕੀਮ ਮੈਂ ਤਾਂ ਕਹੂੰਗਾ। ਤੇ ਫਿਰ ਇਆਲੀ ਸਾਹਿਬ ਕਿਉਂ ਨਹੀਂ ਬੋਲਦੇ ਜੀ? ਐਪੀਸੈਂਟਰ ਹੈ ਲੁਧਿਆਣਾ ਪ੍ਰੋਟੈਸਟ ਦਾ, ਕਿਉਂਕਿ ਸਭ ਤੋਂ ਵੱਧ ਜ਼ਮੀਨ, 24,000 ਏਕੜ ਤੋਂ ਵੱਧ ਜ਼ਮੀਨ ਲੁਧਿਆਣੇ 'ਚ ਐਕਵਾਇਰ ਹੋ ਰਹੀ ਹੈ। ਇਹਦੀ ਆਪਦੀ ਵੱਟ ਨਾਲ ਵੱਟ ਜਿਹੜੀ ਹੈ ਉਹ ਐਕਵਾਇਰ ਹੋ ਰਹੀ ਹੈ, ਤੇ ਫਿਰ ਬੋਲਦਾ ਕਿਉਂ ਨਹੀਂ? ਕਿਸ ਗੱਲ ਦਾ ਡਰ ਹੈ ਜੀ? ਲਿਪ ਸਰਵਿਸ ਤੁਸੀਂ ਕਰਦੇ ਹੋ ਕਿ ਸਰਕਾਰ ਨੂੰ ਇਹ ਰਿਵਿਊ ਕਰਨੀ ਚਾਹੀਦੀ ਹੈ, ਐਂ ਕਰਨੀ ਚਾਹੀਦੀ ਹੈ, ਉਹ ਕਰਨੀ ਚਾਹੀਦੀ ਹੈ। ਇੰਨੇ ਨਾਲ ਤਾਂ ਨਹੀਂ ਢਿੱਡ ਭਰਨਾ। ਹੁਣ ਮੈਂ ਤੁਹਾਨੂੰ ਇੱਕ ਹੋਰ ਕਾਰਨ ਦੱਸਦਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹ ਬੋਲਦਾ ਕਿਉਂ ਨਹੀਂ। ਦੂਜੀ ਜਿਹੜੀ ਮੈਂ ਚੀਜ਼ ਤੇ ਆਉਣ ਲੱਗਿਆ ਸੀ, ਆਹ ਦੇਖਿਓ ਬੜੇ ਧਿਆਨ ਨਾਲ, ਬੜੇ ਧਿਆਨ ਨਾਲ ਦੇਖਣ ਵਾਲੀ ਚੀਜ਼ ਹੈ। ਆਹ ਨਕਸ਼ਾ ਹੈ ਜੀ ਇਆਲੀ ਸਾਹਿਬ ਦੀ ਕਾਲੋਨੀ, ਇਆਲੀ ਸਾਹਿਬ ਦਾ ਘਰ ਤੇ ਉਹਦੇ ਆਲੇ ਦੁਆਲੇ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹਦਾ ਨਕਸ਼ਾ ਹੈ। ਆਹ ਫੜੋਗੇ ਜੀ ਜਸਪ੍ਰੀਤ ਜੀ ਮਾੜਾ ਜਿਹਾ? ਹੁਣ ਇਹਦੇ ਚ ਸਮਝ ਲਿਓ ਜੀ, ਆਹ ਜਿਹੜਾ ਪਿੰਕ ਸ਼ੇਡਡ ਏਰੀਆ ਹੈ, ਇਹ ਅਵੰਤਾ ਐਨਕਲੇਵ ਹੈ, ਜਿੱਥੇ ਜਿਹੜੀ ਕਾਲੋਨੀ ਦੀ ਮੈਂ ਹੁਣ ਗੱਲ ਕਰਕੇ ਹਟਿਆ, ਜਿਹਦੇ ਚ ਫਰਾਡ ਕਰਕੇ ਇਹਨਾਂ ਨੇ ਰੈਗੂਲਰਾਈਜ਼ ਕਰਾਈ ਹੈ ਬੈਕ ਡੇਟ 'ਚ। ਆਹ ਪੀਲੇ ਵਾਲਾ 7.5 ਏਕੜ ਓਨਡ ਬਾਏ ਇਆਲੀ ਡਿਵੈਲਪਰਸ, ਆ ਮੇਰੇ ਕੋਲੇ ਮਾਲਕੀ ਦੇ ਕਾਗਜ਼ ਆ ਉਹਨਾਂ ਦੇ। ਹੁਣ ਤੁਸੀਂ ਵੇਖੋ, ਆ ਡਿਵੈਲਪਡ ਏਰੀਆ, ਆ ਇਆਲੀ ਦੀ ਮਾਲਕੀ ਵਾਲੀ ਜ਼ਮੀਨ ਹੈ, ਨਾਲ ਲੱਗਦੀ, ਨਹਿਰ ਤੇ ਵੀ ਲੱਗਦੀ ਹੈ, ਕਾਲੋਨੀ ਦੇ ਨਾਲ ਵੀ ਲੱਗਦੀ ਹੈ, 10 ਕਰੋੜ ਨੂੰ ਕਿੱਲਾ ਹੈ।
ਤੇ ਆਹ ਜਿਹੜੀ ਔਰੇਂਜ ਮਾਰਕਰ 'ਚ ਹੈ, ਇਹ ਸਾਰੀ ਇਹਦੇ ਬਿਆਨੇ ਹੋਏ ਵੇ ਹੈ, ਇਆਲੀ ਸਾਹਿਬ ਨੇ ਕੀਤੇ ਵੇ ਆ। ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ। ਇਹ ਸਾਰੀ ਲੈਂਡ ਐਕਵੀਜ਼ੀਸ਼ਨ ਦੇ ਵਿੱਚੋਂ ਛੱਡ ਦਿੱਤੀ ਗਈ ਹੈ। ਆ ਮੇਰੇ ਕੋਲੇ ਨੰਬਰ ਹੈ, ਮੈਂ ਤੁਹਾਨੂੰ ਦਿਖਾਊਂ ਸਾਰੇ। ਇਹ ਸਾਰੀ ਛੱਡਤੀ ਤੇ ਇੱਥੇ ਆ ਕੇ ਤੁਸੀਂ ਵੇਖੋ, ਆ ਜਿਹੜੀ ਨੀਲੀ ਹੈ ਕਿਸਾਨਾਂ ਦੀ ਜ਼ਮੀਨ, ਇਹ ਐਕਵਾਇਰ ਕਰ ਲਈ ਸਾਰੀ। ਤੇ ਆ ਵਿੱਚੋਂ ਕਿਉਂ ਛੱਡਤਾ ਜੀ ਫਿਰ ਪਾਰਸਲ? ਕੰਟੀਨਿਊਟੀ ਕਿਉਂ ਤੋੜੀ? ਡਿਵੈਲਪਡ ਕਾਲੋਨੀ, ਰੈਜ਼ੀਡੈਂਸ਼ੀਅਲ ਕਾਲੋਨੀ, ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਹੈ ਇਹ ਐਕਵਾਇਰ ਕਰ ਲਈ ਸਾਰੀ। ਇਹਦਾ ਕਾਰਨ ਤਾਂ ਦੱਸ ਦਿਓ ਕੀ ਹੈ। ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਇਹਦਾ ਕਾਰਨ ਕੀ ਹੈ। ਤੁਸੀਂ ਤਾਂ ਵਿੱਚੋਂ ਕੰਟੀਨਿਊਟੀ ਵੀ ਤੋੜਤੀ। 10 ਕਰੋੜ ਰੁਪਏ ਨੂੰ ਕਿੱਲੇ ਆਇਆ ਇਹ। ਇਹਦੀ ਇਆਲੀ ਸਾਹਿਬ ਨੇ ਰਜਿਸਟਰੀ ਤਾਂ ਚਾਹੇ 1.5 ਕਰੋੜ ਨੂੰ ਕਰਾਈ ਹੈ, ਪਰ ਮੇਰੇ ਕੋਲੇ ਬਿਆਨਾ ਜਿਹੜਾ ਇਆਲੀ ਸਾਹਿਬ ਨੇ ਕੀਤਾ ਇਹਨਾਂ ਜਦੋਂ ਆ ਖਰੀਦੀ ਆ, ਉਹ ਵੀ ਹੈਗਾ। 7.5 ਕਰੋੜ ਰੁਪਏ ਨੂੰ ਕਿੱਲੇ ਦਾ ਬਿਆਨਾ ਮੇਰੇ ਕੋਲੇ ਹੈਗਾ। ਚਾਹੇ stamp duty evasion, income tax evasion ਇਹਨਾਂ ਨੇ ਕੀਤੀ ਹੈ, ਮੈਂ ਉਸ ਪਾਸੇ ਅਜੇ ਗਿਆ ਨਹੀਂ, ਪਰ ਆਹ ਮੈਨੂੰ ਦੱਸੋ ਵੀ ਇਹਦੇ 'ਚ ਫਰਕ ਕਿਉਂ ਹੈ। ਹੁਣ ਆਹ ਤੁਸੀਂ ਵੇਖੋ, ਮੈਂ ਤੁਹਾਨੂੰ ਪ੍ਰੂਫ ਸਹਿਤ ਦੱਸੂਗਾ। ਇਆਲੀ ਸਾਹਿਬ ਦੀ ਜਿਹੜੀ ਇਹ ਜ਼ਮੀਨ ਹੈ, ਇਹ ਹੈ ਮਸਤੀਲ ਨੰਬਰ 63 ਤੇ 70। ਆਹ ਆ ਗਿਆ ਮਸਤੀਲ ਨੰਬਰ 63 ਤੇ ਮਸਤੀਲ ਨੰਬਰ 70। ਇਹ ਦੋਨੋਂ ਲੈਂਡ ਪੂਲਿੰਗ ਦੇ ਵਿੱਚੋਂ ਛੱਡ ਦਿੱਤੇ ਗਏ ਆ। ਆਹ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਹੈ। ਆਹ ਵੇਖੋ ਤੁਸੀਂ, ਇਹ ਸਿੱਧਾ ਆਉਂਦਾ ਹੈ ਜੀ, ਮਸਤੀਲ ਨੰਬਰ 62 ਤੋਂ ਮਸਤੀਲ ਨੰਬਰ 71 ਆ ਜਾਂਦਾ ਹੈ। 63 ਤੋਂ ਲੈ ਕੇ 70 ਕਿਉਂ ਛੱਡ ਦਿੱਤੇ ਗਏ ਹੈ? ਕਿਉਂਕਿ ਇਹ ਇਆਲੀ ਸਾਹਿਬ ਦੀ ਜ਼ਮੀਨ ਤੇ ਇਆਲੀ ਸਾਹਿਬ ਦੀ ਕਲੋਨੀ ਦੇ ਨੰਬਰ ਹੈ। ਆ ਨੋਟੀਫਿਕੇਸ਼ਨ ਹੈ ਸਰਕਾਰ ਦਾ, ਮੈਂ ਤਾਂ ਨਹੀਂ ਬਣਾਇਆ ਕੋਲੋਂ। ਅੱਗੇ ਆ ਜਾਓ ਤੁਸੀਂ, ਇੱਕ ਹੈਗੀ ਹੈ ਇਆਲੀ ਸਾਹਿਬ ਦੀ ਮਸਤੀਲ ਨੰਬਰ 71। ਹੁਣ 71 ਚ ਇਹਨਾਂ ਨੇ ਲੈਂਡ ਪੂਲਿੰਗ ਚ ਲਿੱਤਾ ਹੈ। ਹੁਣ 71 ਦੇ ਵਿੱਚ 20 ਏਕੜ ਹੈ ਜ਼ਮੀਨ। 20 ਏਕੜ ਦੇ ਵਿੱਚੋਂ 8 ਏਕੜ ਇਆਲੀ ਸਾਹਿਬ ਦੇ ਹੈ। ਉਹ 8 ਏਕੜ ਛੱਡ ਤੇ ਬਾਕੀ 12 ਕਿੱਲੇ ਲੈ ਲਏ। ਇਹ ਕਿਉਂ ਜੀ? ਪਿਕ ਐਂਡ ਚੂਜ਼ ਕਿਉਂ? ਆਹ ਸੀ ਵੇਖੋ ਤੁਹਾਡੇ ਸਾਹਮਣੇ ਮਸਤੀਲ ਨੰਬਰ 71 ਇਹਨਾਂ ਨੇ ਲੈ ਲਈ ਜੀ। ਇੱਕ ਖਸਰਾ ਨੰਬਰ ਤੇ ਆ ਗਿਆ ਮੈਂ। ਖਸਰਾ ਨੰਬਰ 1, 2, 3, 8, 9, 10, 11, 12, 13, 18, 19, 20, 21, 22, 23 ਤੇ ਖਸਰਾ ਨੰਬਰ 4, 5, 6, 7, 14, 15, 16, 17। ਇਹ ਨੋਟੀਫਿਕੇਸ਼ਨ ਚੋਂ ਕਿਉਂ ਛੱਡਤੇ? 8 ਕਿੱਲੇ ਕਿਉਂ ਛੱਡਤੇ ਇਹ? ਕਿਉਂਕਿ ਇਹ ਇਆਲੀ ਸਾਹਿਬ ਦੀ ਜ਼ਮੀਨ ਹੈ, ਇਸ ਕਰਕੇ ਛੱਡਤੇ। ਬੜਾ ਕਲੀਅਰ ਹੈ। ਇੱਕ ਮਸਤੀਲ ਨੰਬਰ ਤੁਸੀਂ ਐਕਵਾਇਰ ਕਰ ਰਹੇ ਹੋ ਜਾਂ ਨੋਟੀਫਿਕੇਸ਼ਨ ਕਰ ਰਹੇ ਹੋ ਕਿ ਇਹ ਲੈਂਡ ਪੂਲਿੰਗ ਚ ਅਸੀਂ ਲੈ ਰਹੇ ਹਾਂ, ਉਸ ਮਸਤੀਲ ਨੰਬਰ ਚੋਂ 12 ਖਸਰਾ ਨੰਬਰ ਤਾਂ ਤੁਸੀਂ ਲੈ ਲਏ ਤੇ 8 ਛੱਡ ਤੇ, ਉਹ ਕਿਉਂ?
ਇਹਦਾ ਜਵਾਬ ਵੀ ਦੇਣ ਨਾ ਹੁਣ। ਹੁਣ ਆਹ ਉਹ ਮਸਤੀਲ ਨੰਬਰ ਤੁਸੀਂ ਵੇਖੋ 71, ਜਿਹਦੇ 'ਚ ਮੈਂ ਗੋਲ ਮਾਰੇ ਐ, ਇਹ 8 ਛੱਡ ਤੇ ਤੇ ਆ ਗਾਂਹ ਵਾਲੇ ਲੈ ਲਏ ਆ। ਕਿਉਂ ਗਾਂਹ ਵਾਲੇ ਗਰੀਬ ਕਿਸਾਨ ਐ, ਇਸ ਕਰਕੇ ਲੈ ਲਏ ਉਹਨਾਂ ਦੀ? ਕਾਰਨ ਵੀ ਦੱਸਣ ਨਾ ਜੀ, ਕੀ ਸੌਦਾ ਹੋਇਆ ਇਆਲੀ ਨਾਲ? ਕੀ ਇਆਲੀ ਆ ਕੇ ਵਿਧਾਨ ਸਭਾ 'ਚ ਬੋਲੂਗਾ ਨਹੀਂ? ਇਆਲੀ ਲੈਂਡ ਪੂਲਿੰਗ ਦੇ ਹੁਣ ਮੋਰਲ ਰਾਈਟ ਕੀ ਰਹਿ ਜਾਂਦਾ ਲੈਂਡ ਪੂਲਿੰਗ ਤੇ ਬੋਲਣ ਦਾ? ਬੋਲ ਕੇ ਤਾਂ ਦੇਖੇ। ਉਹਨਾਂ ਨੇ ਆਹ ਚਿੱਠਾ, ਮੇਰੇ ਕੋਲੇ ਤਾਂ ਅਜੇ ਦੋ ਕਾਗਜ਼ ਹੀ ਹੈ, ਉਹ ਤਾਂ ਸਰਕਾਰ ਹੈ, ਉਹਨਾਂ ਕੋਲੇ ਤਾਂ ਸਾਰਾ ਚਿੱਠਾ ਹੋਣਾ। ਕਹੀ ਜਾਂਦਾ ਮੁੱਖ ਮੰਤਰੀ ਮੇਰੇ ਕੋਲੇ ਚਿੱਠਾ ਹੈ। ਖੋਲ੍ਹ ਕੇ ਰੱਖ ਦੂ ਚਿੱਠਾ, ਬੋਲਣ ਜੋਗਾ ਨਹੀਂ ਰਹਿਣਾ, ਲੋਕਾਂ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ ਤੁਸੀਂ। ਇਸ ਕਰਕੇ ਨਹੀਂ ਬੋਲ ਰਹੇ ਤੁਸੀਂ ਇਹਨਾਂ ਚੀਜ਼ਾਂ ਤੇ। ਸੋ ਇਹ ਸਰਕਾਰ ਨਾਲ ਵਿਜੀਲੈਂਸ ਕੋਲੇ ਕੇਸ, ਸਰਕਾਰ ਤੋਂ ਬੈਨੀਫਿਟ ਲੈਣੇ। ਇਹ ਬੰਦੇ ਕਹਿੰਦੇ ਆ ਜੀ ਕਿ ਸਾਡੇ ਵਪਾਰਕ ਹਿੱਤ ਨਹੀਂ ਹੈ ਜੀ, ਅਸੀਂ ਤਾਂ ਪੰਥ ਦੀ ਸੇਵਾ ਕਰਦੇ ਹਾਂ। ਤੇ ਮੈਂ ਤਾਂ ਤੁਹਾਡੇ ਸਾਹਮਣੇ ਹਜੇ ਦੋ ਕੇਸ ਹੀ ਰੱਖੇ ਐ ਤੇ ਹਜੇ ਤਾਂ ਇਹਨਾਂ ਦੇ ਕੇਸ ਹੋਰ ਵੀ ਬਹੁਤ ਆ, ਮੈਂ ਕਢਾ ਰਿਹਾ। ਇੱਕ ਇਹਨਾਂ ਦੀ ਕਾਲੋਨੀ ਹੈ ਵਿਸ਼ਾਲੀ ਗੋਲਫ ਲਿੰਕ ਹੰਬੜਾ ਰੋਡ ਤੇ, ਤੇ ਇੱਕ ਪਿੰਡ ਹੈ ਇਹਨਾਂ ਦਾ ਕੈਲਪੁਰ ਪਿੰਡ 'ਚ, ਉੱਥੇ ਵੀ ਲੈਂਡ ਪੂਲਿੰਗ 'ਚੋਂ ਜਗ੍ਹਾ ਛਡਾਈ ਗਈ ਹੈ। ਮੈਂ ਕੱਢ ਰਿਹਾ ਕਾਗਜ਼ ਉਹ ਵੀ। ਸੋ ਇਹਨਾਂ ਚੀਜ਼ਾਂ ਦਾ ਇਹ ਇਆਲੀ ਨੂੰ ਜਵਾਬ ਦੇਣਾ ਪੈਣਾ। ਅੱਜ ਤੁਸੀਂ ਬਹੁਤ ਦੁੱਧ ਧੋਤੇ ਬਣਦੇ ਹੋ, ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਤੇ ਜਾ ਕੇ ਕਰਦੇ ਹੋ, ਤੇ ਇਹ ਡਾਕੂਮੈਂਟਸ ਨੂੰ ਕਿਵੇਂ ਝੁਠਲਾਓਗੇ ਤੁਸੀਂ? ਸਰਕਾਰ ਦਾ ਸਟਾਈਲ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਕੰਪਰੋਮਾਈਜ਼ ਕਰ ਲਏ ਸਾਰੇ ਲੀਡਰ ਕਿ ਪੰਜਾਬ ਦੇ ਹਿੱਤਾਂ ਤੇ ਬੋਲ ਨਾ ਸਕਣ, ਕਮਜ਼ੋਰ ਹੋ ਗਏ, ਲੱਤਾਂ 'ਚ ਜਾਨ ਨਹੀਂ ਰਹੀ। ਕਿਸੇ ਦੀ ਲੈਂਡ ਪੂਲਿੰਗ 'ਚੋਂ ਜ਼ਮੀਨ ਛੱਡਤੀ, ਉਹ ਤਾਂ ਚੁੱਪ ਕਰ ਜਾਂਦਾ ਹੈ। ਕਿਸੇ ਦੀ ਬੱਸਾਂ ਦੀ ਬਾਡੀ ਦੀ ਫਾਈਲ ਨੱਪ ਲਈ, ਉਹ ਤਾਂ ਚੁੱਪ ਕਰ ਜਾਂਦਾ ਹੈ। ਕਿਸੇ ਦਾ ਅੰਸਾਰੀ ਵਾਲਾ ਕੇਸ ਹੈ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿੱਤਾ। ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵਿਧਾਨ ਸਭਾ 'ਚ ਕਿ ਅੰਸਾਰੀ ਕੇਸ ਦੀ ਰਿਕਵਰੀ ਕਰੂੰਗਾ, ਉਹ ਚੁੱਪ ਕਰ ਜਾਂਦਾ ਹੈ। ਕਿਸੇ ਨੇ ਖਿਡਾਰੀ ਤੋਂ ਪੈਸੇ ਲੈ ਕੇ ਉਸ ਕੇਸ 'ਚ ਨੱਪ ਲਿਆ, ਉਹ ਚੁੱਪ ਕਰ ਜਾਂਦੇ ਆ। ਕਈ ਮਾਈਨਿੰਗ ਦੇ ਵਿੱਚ ਕਈਆਂ ਦੇ ਨਾਂ ਆ ਗਏ, ਉਹ ਚੁੱਪ ਕਰ ਜਾਂਦੇ ਆ। ਤੇ ਪਰ ਫਿਰ ਬੋਲਣ ਵਾਲਾ ਪੰਜਾਬ ਦੇ ਹਿੱਤਾਂ 'ਚ ਕੌਣ ਰਹਿ ਗਿਆ? ਆਪਾਂ ਕਹਿ ਦਿੰਦੇ ਆ ਨਾ, I think ਸ਼ਾਇਦ ਇੱਕ ਅੰਗਰੇਜ਼ੀ ਦੀ ਟਰਮੀਨੋਲੋਜੀ ਹੈ, ਲਾਸਟ ਮੈਨ ਸਟੈਂਡਿੰਗ। ਕੱਲਾ ਬੰਦਾ ਜਿਹੜਾ ਪੰਜਾਬ ਦੇ ਹਿੱਤਾਂ ਤੇ ਬੇਬਾਕ ਹੋ ਕੇ ਇਹਨਾਂ ਸਰਕਾਰਾਂ ਨਾਲ ਟੱਕਰਾ ਲੈ ਕੇ, ਚਾਹੇ ਕੋਈ ਵੀ ਸਰਕਾਰ ਹੋਵੇ, ਜੇ ਬੋਲ ਰਿਹਾ ਅੱਜ ਤਾਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ।
ਤੁਹਾਨੂੰ ਯਾਦ ਹੋਣਾ ਹੈ, ਬੜੀ ਕੋਸ਼ਿਸ਼ ਕੀਤੀ ਸੀ ਭਗਵੰਤ ਮਾਨ ਨੇ ਇਹੀ ਦਬਾਉਣ ਦੀ ਵੀ ਮੈਂ ਸੁੱਖ ਵਿਲਾਸ 'ਚ ਸਕੂਲ ਖੋਲ੍ਹ ਦੂੰਗਾ, ਮੈਂ ਇਹਨੂੰ ਹਸਪਤਾਲ ਬਣਾ ਦੂੰਗਾ, ਮੈਂ ਇੱਥੇ ਬੁਲਡੋਜ਼ਰ ਚਲਾ ਦੂੰ, ਮੈਂ ਇੱਥੇ ਕਰੇਨਾਂ ਚਲਾ ਦੂੰ, ਔਰਬਿਟ ਬੰਦ ਕਰਾ ਦੂੰ। ਤੇ ਯਾਦ ਹੋਣਾ ਤੁਹਾਨੂੰ, ਦੋ ਤਿੰਨ ਵਾਰ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਚੈਲੰਜ ਕਰਦਾ, ਤੂੰ ਕਰ ਇਹ। ਤੇ ਅੱਜ ਫੇਰ ਉਹੀ ਗੱਲ ਕਹਿੰਦੇ ਆ, ਕਰਦਾ ਕਿਉਂ ਨਹੀਂ ਫਿਰ? ਤੈਨੂੰ 3.5, 3.75 ਸਾਲ ਹੋ ਗਏ, ਕਰ ਮੂੰਹ ਨਾ ਉਧਰ ਨੂੰ, ਮਾੜਾ ਜਿਹਾ ਨੇੜੇ ਤਾਂ ਹੋ, ਕਿਉਂਕਿ ਕੰਪਰੋਮਾਈਜ਼ਡ ਨਹੀਂ ਹੈ, ਇਸ ਕਰਕੇ ਇਹ ਗੱਲ ਕਹਿ ਸਕਦੇ ਹਾਂ। ਕਵੇ ਇਆਲੀ ਉਹਨੂੰ ਕਿ ਮੇਰੀ ਜਿਹੜੀ ਲੈਂਡ ਪੂਲਿੰਗ ਚੋਂ ਛੱਡੀ ਹੈ, ਉਹਨੂੰ ਲੈ ਲੈਂਡ ਪੂਲਿੰਗ ਚ। ਕਵੇ ਇਆਲੀ ਉਹਨੂੰ ਕਿ ਜਿਹੜੀ ਮੇਰੀ ਆ ਜਿਹੜੀ ਅਵੰਤਾ ਐਨਕਲੇਵ ਵਾਲੀ ਇਨਕੁਆਇਰੀ ਹੈ, ਇਹਨੂੰ ਲਾ ਸਿਰੇ, ਫਿਰ ਮੰਨੀਏ ਨਾ ਇਸ ਗੱਲ ਤੇ। ਸੋ ਇਹ ਜਿਹੜੇ ਕਾਗਜ਼ ਹੈ, ਇਹ ਤੁਹਾਡੇ ਸਾਹਮਣੇ ਰੱਖਣ ਦਾ ਅੱਜ ਕਾਰਨ ਇਹ ਸੀ ਕਿ ਜਿਹੜੇ ਬੁਰੀ ਤਰ੍ਹਾਂ ਨਾਲ ਕੰਪਰੋਮਾਈਜ਼ ਹੋਏ ਹੋਏ ਬੰਦੇ ਆਪਦੇ ਆਪ ਨੂੰ ਪੰਥਕ ਮੁਖੌਟਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਇਹਨਾਂ ਸਰਕਾਰਾਂ ਦੇ ਇਸ਼ਾਰਿਆਂ ਤੇ ਪੰਥ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਇਹਨਾਂ ਦਾ ਚਿਹਰਾ ਜਿਹੜਾ ਹੈ, ਇਹ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਬਹੁਤ ਜ਼ਰੂਰੀ ਸੀ। ਮੇਰੇ ਇਹ ਸਵਾਲ ਹੈ ਮਨਪ੍ਰੀਤ ਇਆਲੀ ਨੂੰ, ਕੱਲ੍ਹ ਕੋਈ ਆਪਦਾ ਰੱਖੀ ਬੈਠੇ ਆ ਮੀਟਿੰਗ ਮੂਟਿੰਗ ਜਲੰਧਰ ਪਤਾ ਨਹੀਂ ਕਿੱਥੇ, ਉੱਥੇ ਜਵਾਬ ਦੇਣ ਇਹਨਾਂ ਗੱਲਾਂ ਦਾ, ਇਹਨਾਂ ਗੱਲਾਂ ਦਾ ਕਲੀਅਰ ਕੱਟ ਜਵਾਬ ਦੇਣਾ। ਗੂਗਲ ਮੈਪ ਦੱਸਣ ਕਿ ਇਹ ਝੂਠ ਬੋਲਦੇ ਆ ਕਿ ਗੂਗਲ ਮੈਪ। ਇਸ ਤਰ੍ਹਾਂ ਦੇ ਇਹ ਬੰਦੇ ਵਪਾਰਕ ਤੌਰ ਤੇ ਫਾਈਨੈਂਸ਼ੀਅਲੀ ਕੰਪਰੋਮਾਈਜ਼ ਹੋ ਚੁੱਕੇ ਆ, ਇਹ ਪੰਜਾਬ ਦੇ ਹਿੱਤਾਂ ਦੀ ਗੱਲ ਕਦੇ ਨਹੀਂ ਕਰ ਸਕਦੇ। ਧੰਨਵਾਦ ਜੀ।